ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਬਾਹਰ ਤੁਸੀਂ ਫਰੰਟ ਸਾਰੀ ਦੇਖ ਹੀ ਲਈ ਸੀਗੀ ਜੀ। ਤੇ ਆਹ ਜੀ ਬੈਠਕ ਬਣੀ ਹੋਈ ਹੈ। ਬੈਠਕ ਵਿੱਚ ਵੀ ਬਾਹਰਲੇ ਪਾਸੋਂ ਡਾਇਰੈਕਟ ਐਂਟਰੀ ਵੀ ਹੈ, ਦਰਵਾਜ਼ਾ ਲੱਗਾ ਹੋਇਆ ਬਾਹਰ ਤੇ ਅੰਦਰਲੇ ਪਾਸੋਂ ਵੀ ਐਂਟਰੀ ਹੈ। ਬਾਕੀ ਵਿਹੜੇ ਵਿੱਚ ਦੋ ਐਕਟਿਵਾ, ਇੱਕ ਬਾਈਕ ਲੱਗ ਸਕਦਾ। ਵਿਹੜਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ, ਪੱਥਰ ਸਾਰੇ ਘਰ ਵਿੱਚ ਲੱਗਾ ਹੋਇਆ ਜੀ। ਤੇ ਆਹ ਜੀ ਰੂਮ ਦੇ ਨਾਲ ਹੀ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਲਾਈਟ ਜਗਾ ਕੇ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਦੀਵਾਰ ਤੇ ਸਾਰੀ ਟਾਇਲ ਲੱਗੀ ਹੋਈ ਹੈ, ਟੂਟੀਆਂ ਸ਼ਾਵਰ ਦਾ ਕੰਮ ਸਾਰਾ ਹੋਇਆ ਹੋਇਆ ਜੀ। ਮਾਲਕਾਂ ਨੇ ਕਿਹਾ ਹੈ ਜੀ ਇਹ ਘਰ ਕੁਛ ਟਾਈਮ ਪਹਿਲਾਂ ਨਵਾਂ ਹੀ ਬਣਾਇਆ ਸੀਗਾ ਜੀ। ਤੇ ਇਹਦੇ ਵਿੱਚ ਦੋ ਰੂਮ ਬਣੇ ਹੋਏ ਹਨ, ਇੱਕ ਕਿਚਨ, ਇੱਕ ਵਾਸ਼ਰੂਮ ਤੇ ਇੱਕ ਪੂਜਾ ਰੂਮ ਬਣਾਇਆ ਹੋਇਆ। ਇੱਕ ਰੂਮ ਤੁਹਾਨੂੰ ਐਂਟਰੀ ਦਿਖਾ ਦਿੱਤਾ ਹੈ, ਇੱਕ ਰੂਮ ਸਭ ਤੋਂ ਬੈਕ ਤੇ ਬਣਿਆ ਹੋਇਆ ਅਤੇ ਪੂਜਾ ਰੂਮ ਵੀ ਬੈਕ ਸਾਈਡ ਤੇ ਬਣਾਇਆ ਹੋਇਆ। ਆਹ ਜੀ ਕਿਚਨ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਸਾਰੀ ਅੰਦਰੋਂ ਦਿਖਾ ਦਿੰਦੇ ਇੱਕ ਵਾਰੀ। ਕਿਚਨ ਵੀ ਖੁੱਲ੍ਹੀ ਡੁੱਲ੍ਹੀ ਬਣੀ ਹੋਈ ਹੈ। ਕਿਚਨ ਵਿੱਚ ਵੀ ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ। ਇਸ ਘਰ ਦੀ ਜਗ੍ਹਾ 113 ਗਜ ਹੈ ਤੇ ਰਜਿਸਟਰੀ ਵਿੱਚ ਇਹ 100 ਗਜ ਹੈ ਜੀ। ਤੇ ਇਹਦੇ ਨਾਲ ਹੀ, ਕਿਚਨ ਦੇ ਨਾਲ ਹੀ ਲੋਬੀ ਏਰੀਆ ਬਣਿਆ ਹੋਇਆ। ਆਹ ਦੇਖੋ ਜੀ, ਐਂਟਰੀ ਤੇ ਲੋਬੀ ਏਰੀਆ ਬਣਿਆ ਹੋਇਆ। ਤੇ ਆਹ ਬੈਕ ਸਾਈਡ ਤੇ ਦੋ ਰੂਮ ਬਣੇ ਹੋਏ ਨੇ, ਜਿਨ੍ਹਾਂ 'ਚ ਇੱਕ ਰੂਮ ਬਣਾਇਆ ਹੋਇਆ, ਇੱਕ ਪੂਜਾ ਰੂਮ ਬਣਾਇਆ ਹੋਇਆ। ਪੇਂਟ ਦਾ ਕੰਮ ਸਾਰੇ ਘਰ ਵਿੱਚ ਬਹੁਤ ਵਧੀਆ ਹੋਇਆ ਹੋਇਆ। ਦਰਵਾਜ਼ੇ ਵੀ ਨਿੱਗਰ ਲੱਗੇ ਹੋਏ ਨੇ ਵਧੀਆ। ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਦੇ ਆ ਜੀ। ਮਾਲਕਾਂ ਦਾ ਨੰਬਰ ਪਹਿਲਾਂ ਹੀ ਸਕਰੀਨ ਤੇ ਦੇ ਚੁੱਕੇ ਹਾਂ, ਦੁਬਾਰਾ ਵੀ ਦੇ ਦੇਵਾਂਗੇ। ਲੋਕੇਸ਼ਨ ਤੁਸੀਂ ਸੁਣ ਲਓ ਜੀ ਇਹਦੀ। ਲੋਕੇਸ਼ਨ ਹੈ ਜੀ ਸਿਮਰਨਜੀਤ ਸਿੰਘ ਨਗਰ, ਨੀਅਰ ਮੰਨਤ ਇੰਟਰਨੈਸ਼ਨਲ ਸਕੂਲ, ਟਿੱਬਾ ਰੋਡ, ਲੁਧਿਆਣਾ। ਇਹ ਜੀ ਲੋਕੇਸ਼ਨ ਹੈ ਇਸ ਦੀ। ਬਾਕੀ ਤੁਹਾਨੂੰ ਮਾਲਕਾਂ ਦਾ ਨੰਬਰ ਵੀ ਦੁਬਾਰਾ ਸਕਰੀਨ ਤੇ ਦੇ ਦਿੰਦੇ ਹਾਂ ਤੇ ਨਾਲ ਤੁਹਾਨੂੰ ਬੋਲ ਕੇ ਵੀ ਦੱਸ ਦੇਵਾਂਗਾ। ਆਹ ਦੇਖੋ ਜੀ, ਲੋਬੀ ਏਰੀਆ ਦੇ ਨਾਲ ਜਿਹੜਾ ਰੂਮ ਬਣਿਆ ਸੀ, ਤੁਹਾਨੂੰ ਰੂਮ ਵੀ ਅੰਦਰੋਂ ਦਿਖਾ ਦਿੰਦੇ ਹਾਂ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਬਾਕੀ ਤੁਹਾਨੂੰ ਮਾਲਕਾਂ ਦਾ ਨੰਬਰ ਦੱਸ ਦਿੰਦੇ ਹਾਂ, ਤੁਸੀਂ ਨੋਟ ਕਰ ਲਓ। 62807 43044, ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਇਸ ਘਰ ਬਾਰੇ ਕੁਝ ਪੁੱਛਣਾ ਹੋਵੇ ਜਾਂ ਘਰ ਜਾ ਕੇ ਦੇਖਣਾ ਹੋਵੇ ਜਾਂ ਕੋਈ ਰੇਟ ਦੀ ਗੱਲ ਕਰਨੀ ਹੋਵੇ ਜਾਂ ਲੋਕੇਸ਼ਨ ਦੀ ਗੱਲ ਕਰਨੀ ਹੋਵੇ ਤਾਂ ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ ਜੀ। ਅਤੇ ਇਸ ਘਰ ਦੀ ਡਿਮਾਂਡ ਜਿਹੜੀ ਮਾਲਕਾਂ ਨੇ ਰੱਖੀ ਹੈ, ਉਹ 25 ਲੱਖ ਹੈ। ਬਾਕੀ ਉਹ ਕਹਿੰਦੇ ਮੌਕੇ 'ਤੇ ਮਾਣ ਤਾਨ ਹੋ ਜਾਏਗਾ ਬੈਠ ਕੇ, ਜਦੋਂ ਗੱਲ ਕਰਨ ਆਓਗੇ। ਅਤੇ ਆਹ ਜੀ ਪੂਜਾ ਰੂਮ ਬਣਿਆ ਹੋਇਆ, ਜਿਹੜਾ ਤੁਹਾਨੂੰ ਦੱਸਿਆ ਸੀਗਾ ਕਿ ਰੂਮ ਦੇ ਨਾਲ ਪੂਜਾ ਰੂਮ ਬਣਾਇਆ ਹੋਇਆ, ਉਹ ਆਹ ਵਾ ਜੀ। ਅਤੇ ਤੁਹਾਨੂੰ ਕੋਠੋਂ ਵੀ ਇੱਕ ਵਾਰੀ ਦਿਖਾ ਦਿੰਦੇ ਹਾਂ ਸਾਰਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਈਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਇਹ ਘਰ ਸ਼ਹਿਰ ਦੀ ਆਬਾਦੀ ਦੇ ਵਿੱਚ ਬਣਿਆ ਹੋਇਆ ਜੀ। ਆਹ ਜੀ ਪੌੜੀਆਂ ਉੱਪਰ ਜਾ ਰਹੀਆਂ ਹਨ। ਪੌੜੀਆਂ ਵਿੱਚ ਵੀ ਸਾਰਾ ਪੱਥਰ ਲੱਗਾ ਹੋਇਆ ਐਂਡ ਤੱਕ ਤੇ ਇੱਕ ਸਾਈਡ ਤੇ ਲੋਹੇ ਦੀ ਗ੍ਰਿਲ ਲੱਗੀ ਹੋਈ ਹੈ ਤੇ ਨਾਲ ਹੀ ਕੋਠੇ ਪੌੜੀਆਂ ਵਿੱਚ ਲੋਹੇ ਦਾ ਗੇਟ ਲੱਗਾ ਹੋਇਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।